ਗੁੰਮਸ਼ੁਦਾ ਸ਼੍ਰੀ ਬਲਦੇਵ ਰਾਜ ਤਿੰਨ ਦਸੰਬਰ ਦੋ ਹਜ਼ਾਰ ਪੱਚੀ ਨੂੰ ਆਪਣੇ ਘਰ ਨੰਗਲ ਸ਼ਹੀਦਾਂ ਹੁਸ਼ਿਆਰਪੁਰ ਤੋਂ ਡੇਰਾ ਸੱਚਖੰਡ ਬੱਲਾਂ ਜਲੰਧਰ ਲਈ ਰਵਾਨਾ ਹੋਏ ਸਨ। ਉਹ ਨਾ ਤਾਂ ਡੇਰੇ ਪਹੁੰਚੇ ਅਤੇ ਨਾ ਹੀ ਘਰ ਵਾਪਸ ਆਏ ਹਨ। ਇਸ ਸੰਬੰਧੀ ਰਿਪੋਰਟ ਥਾਣਾ ਹੁਸ਼ਿਆਰਪੁਰ ਵਿਖੇ ਦਰਜ ਕਰਵਾਈ ਗਈ ਹੈ। ਉਹਨਾਂ ਦੇ ਪਛਾਣ ਚਿੰਨ੍ਹ: ਕੱਦ ਪੰਜ ਫੁੱਟ ਚਾਰ ਇੰਚ, ਸਰੀਰਕ ਬਣਤਰ ਪਤਲੇ ਸਰੀਰ ਦੇ ਹਨ। ਘਰੋਂ ਜਾਣ ਸਮੇਂ ਉਹਨਾਂ ਨੇ ਹਰੀ ਚੈੱਕਦਾਰ ਕਮੀਜ਼ ਅਤੇ ਗ੍ਰੇ ਸਲੇਟੀ ਰੰਗ ਦੀ ਪੈਂਟ ਪਾਈ ਹੋਈ ਹੈ। ਆਮ ਜਨਤਾ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇ ਕਿਸੇ ਵੀ ਵਿਅਕਤੀ ਨੂੰ ਸ਼੍ਰੀ ਬਲਦੇਵ ਰਾਜ ਬਾਰੇ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਉਹ ਇਹਨਾਂ ਦਿੱਤੇ ਮੋਬਾਈਲ ਨੰਬਰਾਂ ਉੱਤੇ ਸੰਪਰਕ ਕਰਨ। ਸੰਪਰਕ ਨੰਬਰ ਹੈ ਅਠਾਸੀ ਸੱਤ ਸੌ ਇੱਕੀ ਉਣਾਹਠ ਦੋ ਸੌ ਛੇ, ਚੁਰਾਸੀ ਦੋ ਸੌ ਤਿਹੱਤਰ ਇਕਿਆਸੀ ਚਾਰ ਸੌ ਵੀਹ ਤੇ ਤੁਰੰਤ ਸੂਚਿਤ ਕੀਤਾ ਜਾਵੇ। ਸਹੀ ਜਾਣਕਾਰੀ ਦੇਣ ਵਾਲੇ ਨੂੰ ਪਰਿਵਾਰ ਵੱਲੋਂ ਪੰਜਾਹ ਹਜ਼ਾਰ ਰੁਪਏ ਇਨਾਮ ਵਜੋਂ ਦਿੱਤੇ ਜਾਣਗੇ। ਸੁਸ਼ੀਲ ਅਹੂਜਾ ਪੱਤਰਕਾਰ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਪੁਰਸ਼ੋਤਮ ਫਿਲੌਰ। ਜਿਹੜੀ ਤਸਵੀਰ ਤੁਸੀਂ ਮੇਰੇ ਹੱਥ ਵਿੱਚ ਦੇਖ ਰਹੇ ਹੋ, ਅਹ ਇਹ ਸਾਡੇ ਰਿਸ਼ਤੇਦਾਰ ਨੇ, ਸਾਡੇ ਮਾਸੜ ਜੀ ਨੇ। ਇਹਨਾਂ ਦਾ ਪਿੰਡ ਹੈ ਜਿਹੜਾ ਅਹ ਪਿੰਡ ਨੰਗਲ ਸ਼ਹੀਦਾਂ, ਜ਼ਿਲ੍ਹਾ ਹੁਸ਼ਿਆਰਪੁਰ। ਸੋ ਇਹ ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ ਅਹ ਪਿੰਡ ਨੰਗਲ ਸ਼ਹੀਦਾਂ ਤੋਂ ਡੇਰਾ ਅਹ ਬੱਲਾਂ ਨੂੰ ਜਾਂਦੇ ਨੇ ਘਰੋਂ, ਪਰ ਨਾ ਤਾਂ ਡੇਰਾ ਪਹੁੰਚਦੇ ਨੇ ਤੇ ਨਾ ਇਹ ਪਿੰਡ ਨੰਗਲ ਸ਼ਹੀਦਾਂ ਵਾਪਸ ਆਏ ਨੇ। ਸੋ ਉਸ ਦਿਨ ਤੋਂ ਲੈ ਕੇ ਲਗਾਤਾਰ ਇਹਨਾਂ ਦੀ ਭਾਲ ਕਰ ਰਹੇ ਹਾਂ, ਪਰ ਕਿਤੋਂ ਵੀ ਮਿਲੇ ਨਹੀਂ। ਜੇਕਰ ਇਹਨਾਂ ਬਾਰੇ ਤੁਹਾਨੂੰ ਕਿਤੇ ਵੀ ਜਾਣਕਾਰੀ ਮਿਲਦੀ ਹੈ ਜਾਂ ਕਿਤੇ ਦੇਖਦੇ ਨੇ, ਤਾਂ ਅਸੀਂ ਪਰਿਵਾਰ ਵੱਲੋਂ ਬੇਨਤੀ ਕਰਦੇ ਹਾਂ ਕਿ ਪਰਿਵਾਰ ਦੇ ਨਾਲ ਜ਼ਰੂਰ ਰਾਬਤਾ ਕੀਤਾ ਜਾਵੇ ਔਰ ਇਹਨਾਂ ਬਾਰੇ ਸਹੀ ਜਾਣਕਾਰੀ ਦੇਣ ਵਾਲੇ ਅ, ਸੱਜਣ ਨੂੰ ਅਸੀਂ ਪਰਿਵਾਰ ਵੱਲੋਂ ਜਿਹੜਾ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਵੀ ਦੇਵਾਂਗੇ। ਔਰ ਜਲੰਧਰ ਦੇ ਲਾਗੇ ਛੇ- ਲਾਗੇ ਛਾਗੇ ਹੋ ਸਕਦੇ ਨੇ, ਹੁਸ਼ਿਆਰਪੁਰ ਦੇ ਲਾਗੇ ਛਾਗੇ ਹੋ ਸਕਦੇ ਨੇ। ਔਰ ਤਿੰਨ ਤਰੀਕ ਤੋਂ ਅਸੀਂ ਲਗਾਤਾਰ ਜਿਹੜੀ ਭਾਲ ਆ ਉਹ ਕਰ ਰਹੇ ਹਾਂ। ਹੋ ਸਕਦਾ ਪੰਜਾਬ ਦੇ ਕਿਸੇ ਵੀ ਇਹ ਇਲਾਕੇ ਦੇ ਵਿੱਚ ਹੋਣ। ਸੋ ਜੇਕਰ ਕਿਸੇ ਮਾਧਿਅਮ ਰਾਹੀਂ ਇਹਨਾਂ ਤੱਕ ਇਹ ਵੀਡੀਓ ਪਹੁੰਚਦੀ ਆ, ਤਾਂ ਇਹਨਾਂ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਜਿਹੜੇ ਘਰ ਆ ਜਾਣ, ਘਰ ਦੇ ਬਹੁਤ ਪਰੇਸ਼ਾਨ ਨੇ। ਔਰ ਜੇਕਰ ਹੋਰ ਕਿਸੇ ਵੀ ਸੱਜਣ ਨੂੰ ਇਹ ਮਿਲਦੇ ਨੇ, ਤਾਂ ਲਾਜ਼ਮੀ ਤੌਰ ਤੇ ਪਰਿਵਾਰ ਦੇ ਨਾਲ ਜਿਹੜਾ ਸੰਪਰਕ ਕੀਤਾ ਜਾਵੇ ਤੇ ਤਾਂ ਜੋ ਇਹ ਆਪਣੇ ਘਰ ਪਹੁੰਚ ਸਕਣ। ਔਰ ਇਹਨਾਂ ਨੂੰ ਜੇਕਰ ਕੋਈ ਘਰ ਮਿਲਦੇ ਨੇ ਕਿਸੇ ਨੂੰ, ਘਰ ਛੱਡ ਕੇ ਆਉਣ ਵਾਲੇ ਨੂੰ ਆਉਣ ਜਾਣ ਦੇ ਕਿਰਾਏ ਤੋਂ ਇਲਾਵਾ ਪੰਜਾਹ ਹਜ਼ਾਰ ਰੁਪਏ ਦਾ ਜਿਹੜਾ ਇਨਾਮ ਆ ਉਹ ਵੀ ਦਿੱਤਾ ਜਾਵੇਗਾ। ਧੰਨਵਾਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।